ਸਤਿ ਸ਼੍ਰੀ ਅਕਾਲ ਜੀ। ਅੱਜ ਯੂਥ ਮੋਬਿਲਿਟੀ ਵੀਜ਼ਾ ਆਇਆ ਸੁਖਰਾਜ ਬਾਈ ਦਾ। ਆਪਾਂ ਜਾਣਦੇ ਹਾਂ ਕਿਹੋ ਜਿਹਾ ਇਹਨਾਂ ਦਾ ਐਕਸਪੀਰੀਅੰਸ ਰਿਹਾ ਤੇ ਮੁਬਾਰਕਾਂ ਸੁਖਰਾਜ ਜੀ।
ਜੀ ਭਾਜੀ, ਬਹੁਤ ਬਹੁਤ ਸ਼ੁਕਰੀਆ ਜੀ।
ਆ ਤੁਹਾਡਾ ਵੀਜ਼ਾ ਹੈ ਜੀ।
ਠੀਕ ਹੈ।
ਤੇ ਤੁਸੀਂ ਕੋਈ ਐਕਸਪੀਰੀਅੰਸ ਸਾਂਝਾ ਕਰਨਾ ਚਾਹੁੰਦੇ ਹੋ ਆਪਣਾ ਵੀ ਕਿਵੇਂ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਇਹਦਾ ਐਕਸਪੀਰੀਅੰਸ ਰਿਹਾ, ਸ਼ੁਰੂਆਤ ਮਤਲਬ ਤੁਸੀਂ ਮਿਲੇ?
ਹਾਂਜੀ, ਮੈਂ ਦੱਸਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਜਿੱਦਾਂ ਮੇਰਾ ਯੂਥ ਮੋਬਿਲਿਟੀ ਸਕੀਮ ਵੀਜ਼ਾ ਨਿਕਲਿਆ ਸੀਗਾ, ਇਹ ਮੈਂ ਭਰਿਆ ਵੀ ਚਲੋ ਦਸ ਮਿੰਟ ਰਹਿੰਦੇ ਸੀਗੇ ਮੇਰੇ, ਦਸ ਮਿੰਟ ਰਹਿੰਦੇ ਮੈਂ ਵੀਜ਼ਾ ਭਰਤਾ ਸੀ।
ਹਾਂ।
ਮੈਨੂੰ ਇਸ ਵੀਜ਼ੇ ਬਾਰੇ ਕੋਈ ਨੌਲੇਜ ਵੀ ਨਹੀਂ ਸੀਗੀ। ਮੇਰੇ ਯਾਰਾਂ ਦੋਸਤਾਂ ਨੇ ਮੇਰਾ ਇਹ ਵੀਜ਼ਾ ਭਰਤਾ ਸੀਗਾ ਅਤੇ ਦੋ ਦਿਨਾਂ ਬਾਅਦ ਮੈਨੂੰ ਇਹਦੀ ਮੇਲ ਆ ਗਈ ਸੀ ਸਕਸੈਸ ਦੀ ਕਿ ਤੁਹਾਡਾ ਵੀਜ਼ਾ ਇਹ ਨਿਕਲਿਆ ਆ।
ਹੂੰ ਡਰਾਅ ਡਰਾਅ ਜਿਹੜਾ ਹੈ, ਡਰਾਅ ਨਿਕਲ ਗਿਆ ਇਹਨਾਂ ਦਾ।
ਅਤੇ ਮੈਂ ਆਪਣੇ ਲੋਕਲ ਟਾਂਡੇ ਤੋਂ ਮੈਂ ਪਤਾ ਕੀਤਾ, ਮੈਂ ਡਿਸਟ੍ਰਿਕਟ ਹੁਸ਼ਿਆਰਪੁਰ ਦਾ ਰਹਿਣ ਵਾਲਾ, ਟਾਂਡਾ ਮੇਰਾ ਸ਼ਹਿਰ ਆ, ਅਤੇ ਉੱਥੇ ਮੈਂ ਆਪਣੇ ਲੋਕਲ ਏਜੰਟ ਸੀਗੇ ਬਥੇਰੇ, ਉਹਨਾਂ ਤੋਂ ਪਤਾ ਕੀਤਾ ਅਤੇ ਕਿਸੇ ਨੂੰ ਥੋੜ੍ਹੀ ਥੋੜ੍ਹੀ ਬਹੁਤੀ ਨੌਲੇਜ ਸੀ ਅਤੇ ਵੈਸੇ ਕਿਸੇ ਨੂੰ ਇੰਨੀ ਨੌਲੇਜ ਨਹੀਂ ਸੀ ਇਸ ਇਸ ਵੀਜ਼ੇ ਬਾਰੇ।
ਜੀ।
ਅਤੇ ਉਹਨਾਂ ਤੋਂ ਮੈਂ ਪਤਾ ਕੀਤਾ, ਉਹ ਕਹਿੰਦੇ ਨਹੀਂ, ਇਸ ਵੀਜ਼ੇ ਬਾਰੇ ਸਾਨੂੰ ਕੁਛ ਨਹੀਂ ਪਤਾ। ਫਿਰ ਭਾਜੀ ਤੋਂ ਪਹਿਲਾਂ ਇੱਕ ਮੇਰਾ ਯਾਰ ਦੋਸਤ ਗਿਆ ਸੀ ਯੂਕੇ, ਉਹਨੇ ਮੈਨੂੰ ਭਾਜੀ ਹੁਣਾਂ ਬਾਰੇ ਦੱਸਿਆ।
ਹੂੰ। ਤੁਹਾਡੇ ਪਿੰਡ ਦਾ ਮੁੰਡਾ ਜੀ?
ਹਾਂਜੀ, ਮੇਰੇ ਲੋਕਲ ਹੀ ਸੀਗਾ ਜੀ। ਹਾਂਜੀ।
ਇਹਨਾਂ ਦੇ ਉੱਥੋਂ ਦੀ ਇੱਕ ਮੁੰਡਾ ਸੀਗਾ, ਬਾਈ ਨੂੰ ਅਸੀਂ ਭੇਜਿਆ ਸੀਗਾ ਪਹਿਲਾਂ ਯੂਥ ਮੋਬਿਲਿਟੀ ਵੀਜ਼ਾ ਤੇ।
ਅਤੇ ਹਾਂਜੀ, ਉਹ ਭਾਜੀ ਨੇ ਮੈਨੂੰ ਦਿੱਤਾ ਭਾਜੀ ਹੁਣਾਂ ਦਾ ਨੰਬਰ।
ਤੇ ਫਿਰ
ਭਾਜੀ ਕਹਿੰਦੇ ਭਾਜੀ ਹੁਣਾਂ ਨਾਲ ਤੁਸੀਂ ਗੱਲ ਕਰੋ, ਭਾਜੀ ਨੇ ਤੁਹਾਡਾ ਸਾਰਾ ਕੰਮ ਕਰਵਾ ਦੇਣਾ।
ਹੂੰ।
ਫਿਰ ਭਾਜੀ ਨਾਲ ਮੈਂ ਗੱਲ ਕੀਤੀ ਕਿ ਭਾਜੀ ਮੇਰਾ ਇੱਦਾਂ ਕਰਕੇ ਵੀਜ਼ਾ ਨਿਕਲਿਆ।
ਫੋਨ ਤੇ ਗੱਲ ਹੋਈ ਸੀਗਾ ਨਾ ਆਪਣੀ?
ਹਾਂਜੀ, ਫੋਨ 'ਤੇ ਗੱਲ ਹੋਈ ਭਾਜੀ ਨਾਲ ਅਤੇ ਭਾਜੀ ਮੈਨੂੰ ਕਹਿੰਦੇ ਚਲੋ ਤੁਸੀਂ ਮੇਰੇ ਤੋਂ ਇੱਕ ਵਾਰੀ ਵਿਜ਼ਿਟ ਕਰਿਓ ਜ਼ਰੂਰ ਅਤੇ ਫਿਰ ਮੈਂ ਤੁਹਾਨੂੰ ਸਾਰਾ ਸਮਝਾ ਦੂੰਗਾ।
ਜੀ ਜੀ ਜੀ। ਹੂੰ।
ਅਤੇ ਫਿਰ ਮੈਂ ਭਾਜੀ ਕੋਲ ਆਇਆ।
ਕਿਉਂਕਿ ਦੇਖੋ, ਮੈਂ ਵੈਸੇ ਤਾਂ ਕੰਮ ਔਨਲਾਈਨ ਵੀ ਹੋ ਜਾਂਦਾ, ਪਰ ਮੁੱਦਾ ਇਸ ਚੀਜ਼ ਦਾ ਕਿ ਦੇਖੋ ਅਗਲੇ ਨੇ ਇੰਨੇ ਪੈਸੇ ਲਾਣੇ ਆ, ਹਨਾ, ਐਮਬੈਸੀ ਫੀਸਾਂ ਭਰਨੀਆਂ। ਮੈਨੂੰ ਐਸੀ ਯਾਰ ਬੰਦਾ ਇੱਕ ਵਾਰ ਆ ਕੇ ਮਿਲ ਲਵੇ, ਬੈਠ ਕੇ ਇੱਕ ਵਾਰ ਜਿਹੜੀ ਗੱਲ ਹੋ ਜਾਂਦੀ ਹੈ ਉਹ ਜ਼ਿਆਦਾ ਵਧੀਆ ਹੁੰਦੀ ਹੈ। ਵੈਸੇ ਮੈਂ ਮੈਨੂੰ ਇਹ ਨਹੀਂ ਹੁੰਦਾ ਕਿ ਮੇਰੇ ਕੋਲ ਬੈਠ ਕੇ ਗੱਲ ਕਰੋ ਸਾਰੇ ਆ ਕੇ, ਬਟ ਫਿਰ ਵੀ ਹੁੰਦਾ ਯਾਰ ਕਿਤੇ ਨਾ ਕਿਤੇ ਇੰਨੇ ਪੈਸੇ ਲੱਗਣੇ ਅਗਲੇ ਦੇ, ਦੇਖੋ ਕੋਈ ਸੌ ਪੰਜਾਹ ਦੀ ਚੀਜ਼ ਤਾਂ ਹੈ ਨਹੀਂ, ਅਗਲੇ ਦੀ ਐਮਬੈਸੀ ਫੀਸਾਂ ਵੀ ਲੱਗਣੀਆਂ, ਦੋ ਕੁ ਸਵਾ ਦੋ ਲੱਖ ਰੁਪਏ ਦੇ ਇੰਸ਼ੋਰੈਂਸ ਵਗੈਰਾ, ਐਮਬੈਸੀ ਫੀਸ ਕਰਾ ਕੇ ਕਰਾ ਕੇ ਇੰਨਾ ਸਾਰਾ ਕੁਛ ਖਰਚਾ ਲੱਗ ਜਾਂਦਾ। ਤੇ ਮੈਨੂੰ ਐਸੀ ਕਰਿਆ ਬਹਿ ਕੇ ਗੱਲ ਕਰ ਲੈਂਦੇ, ਮੈਂ ਸਿਰਫ ਇੱਕ ਵਾਰੀ ਬੁਲਾਇਆ ਇਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ, ਫਿਰ ਮੈਂ ਭਾਜੀ ਕੋਲ ਆਇਆ, ਭਾਜੀ ਨੇ ਮੈਨੂੰ ਸਾਰਾ ਸਮਝਾਇਆ ਕਿ ਇੱਦਾਂ ਦਾ ਕਰਕੇ ਤੁਹਾਡਾ ਸਾਰਾ ਹੋ ਜਾਊਗਾ, ਕਿਉਂਕਿ ਮੈਂ ਰਹਿਣ ਵਾਲਾ ਵੀ ਦੂਰ ਦਾ ਸੀਗਾ, ਮੈਂ ਹੁਸ਼ਿਆਰਪੁਰ ਤੋਂ ਆਉਣਾ ਸੀਗਾ ਅਤੇ ਮੇਰੇ ਤੋਂ ਇੰਨੀ ਵਾਰੀ ਅਪ ਡਾਊਨ ਨਹੀਂ ਹੁੰਦਾ ਸੀਗਾ, ਸਫ਼ਰ ਦੂਰ ਦਾ ਪੈ ਜਾਂਦਾ ਸੀ ਮੈਨੂੰ।
ਹੂੰ। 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 ਹੂੰ ਹੂੰ ਜੀ।
ਅਤੇ ਭਾਜੀ ਨੇ ਮੈਨੂੰ ਇਹ ਗੱਲ ਕਹੀ ਸੀਗੀ ਕਿ ਪੈਸੇ ਕਰਕੇ ਤੇਰਾ ਕੰਮ ਨਹੀਂ ਰੁਕਦਾ, ਤੂੰ ਕੋਈ ਗੱਲ ਨਹੀਂ, ਆਪਣਾ ਕੰਮ ਸ਼ੁਰੂ ਕਰਵਾ।
ਬਿਲਕੁਲ। ਪੈਸੇ ਇਹਨਾਂ ਕੋਲ ਨਾ ਘੱਟ ਸੀਗੇ, ਮਤਲਬ ਕੋਈ ਚਲੋ ਸੌ ਫੈਮਿਲੀ ਪ੍ਰੋਬਲਮਸ ਹੁੰਦੀਆਂ। ਮੈਂ ਬਾਈ ਨੂੰ ਇਹੀ ਕਹਿ ਸੀ, ਮੈਂ ਕਿਹਾ ਬਾਈ ਤੇਰਾ ਪੈਸੇ ਪਿੱਛੇ ਕੰਮ ਨਹੀਂ ਰੁਕਦਾ, ਵੀ ਤੁਸੀਂ ਕੰਮ ਕਰਵਾਓ, ਜਿੱਥੇ ਕੋਈ ਲੋੜ ਪਈ ਮੈਂ ਬੈਠਾ ਯਾਰ, ਕੋਈ ਚੱਕਰ ਹੀ ਨਹੀਂ ਹੈਗਾ। ਜੇ ਰੱਬ ਨੇ ਦੇਖੋ ਰੱਬ ਨੇ ਲੋਟਰੀ ਲਿਆਂਦੀ ਹੈ, ਦੇਖੋ ਕਰਵਾਉਣ ਵਾਲਾ ਤਾਂ ਇੱਕ ਜਰੀਆ ਹੁੰਦਾ ਬੰਦਾ।
ਬਿਲਕੁਲ ਭਾਜੀ।
ਵੀਜ਼ਾ ਆਇਆ ਮੰਨ ਲਓ, ਤੇ ਮੈਂ ਇੱਕ ਜ਼ਰੀਆ ਬਣਿਆ, ਕਰਵਾਉਣ ਵਾਲਾ ਰੱਬ ਹੀ ਹੈ, ਦੇਖੋ ਵਾਹਿਗੁਰੂ ਹੀ ਹੈ ਕਰਵਾਉਣ ਵਾਲਾ। ਮੈਂ ਉਹੀ ਕਿਹਾ, ਮੈਂ ਕਿਹਾ ਜੇ ਤੁਹਾਡਾ ਲੋਟਰੀ 'ਚ ਨਾਮ ਆਇਆ ਤੇ ਪੈਸੇ ਪਿੱਛੇ ਨਾ ਸੋਚੋ ਵੀ ਕੰਮ ਰੁਕੂਗਾ, ਵੀ ਤੁਸੀਂ ਆਪਣਾ ਪ੍ਰੋਸੈਸ ਸਟਾਰਟ ਕਰਵਾਓ, ਕੋਈ ਚੱਕਰ ਹੀ ਨਹੀਂ ਹੈਗਾ, ਤੁਸੀਂ ਵੀ ਆਪਣਾ ਸ਼ੁਰੂ ਕਰੋ, ਰੱਬ ਆਪੇ ਕਰਵਾ ਦੂਗਾ ਸਾਰਾ ਕੁਝ।
ਅਤੇ ਭਾਜੀ ਨੇ ਮੇਰੇ ਇੱਦਾਂ ਹੀ ਬਸ ਹੌਲੀ ਹੌਲੀ ਮੈਂ ਘਰੋਂ ਬੈਠੇ ਫੋਨ 'ਤੇ ਭਾਜੀ ਨਾਲ ਮੇਰੀ ਗੱਲ ਹੁੰਦੀ ਰਹੀ, ਹੌਲੀ ਹੌਲੀ ਭਾਜੀ ਨਾਲ ਇੱਦਾਂ ਹੀ ਗੱਲ ਕਰਦੇ ਆਪਾਂ ਕੰਮ ਸ਼ੁਰੂ ਕਰਵਾ ਤਾ।
ਜੀ।
ਫੋਨ 'ਤੇ ਭਾਜੀ ਤੋਂ ਮੈਂ ਸਾਰਾ ਐਮਬੈਸੀ ਫੀਸ, ਇੰਸ਼ੋਰੈਂਸ ਫੀਸ ਇੱਦਾਂ ਫੋਨ 'ਤੇ ਕਰਵਾ ਕੇ ਅਤੇ ਭਾਜੀ ਨੇ ਬਾਅਦ 'ਚ ਮੇਰੀ ਅਪੁਆਇੰਟਮੈਂਟ ਬੁੱਕ ਕਰਤੀ ਸੀ ਚੰਡੀਗੜ੍ਹ ਬਾਇਓਮੈਟਰਿਕ ਦੀ, ਫਿੰਗਰ ਦੀ। ਅਤੇ ਉਹ ਮੈਂ ਹੌਲੀ ਹੌਲੀ ਜਾ ਕੇ ਉਹ ਵੀ ਮੇਰੀ ਜਾ ਕੇ ਮੈਂ ਕਲੀਅਰ ਕਰਵਾਤੀ ਅਤੇ ਮੇਰਾ ਪੰਜਾਂ ਦਿਨਾਂ ਦੇ ਵਿੱਚ ਭਾਜੀ ਨੇ ਵੀਜ਼ਾ ਲਿਆ ਤਾ ਸੀਗਾ।
ਜੀ ਜੀ। ਤੇ ਆ ਪੰਜ ਦਿਨ 'ਚ ਸਿਰਫ ਵੀਜ਼ਾ ਆ ਗਿਆ ਇਹਨਾਂ ਦਾ, ਤੇ ਬਾਈ ਹੁਣ ਅੱਜ ਆਪਣਾ ਪਾਸਪੋਰਟ ਮੇਰੇ ਕੋਲ ਲੈ ਕੇ ਆਏ ਆ ਤੇ ਆਪਣਾ ਮੇਰਾ ਮੂੰਹ ਮਿੱਠਾ ਕਰਵਾਉਣ ਆਏ ਆ ਬਾਈ ਹੁਣੀ।
ਤੇ ਆਹ ਸਾਰਾ ਐਕਸਪੀਰੀਅੰਸ ਰਿਹਾ ਤੁਹਾਡੇ ਸਾਹਮਣੇ ਹੀ ਹੈਗਾ। ਮਤਲਬ ਵੀ ਜਿਹੜਾ ਕੰਮ ਹੋਣ ਵਾਲਾ ਆਪਾਂ ਉਹੀ ਕਹੀਦਾ ਯਾਰ ਹੋ ਜਾਊਗਾ।
ਏਜੰਟ ਵਾਲਾ ਭਾਜੀ ਦਾ ਕੰਮ ਨਹੀਂ ਹੈਗਾ, ਭਰਾਵਾਂ ਵਾਂਗੂ ਭਾਜੀ ਦਾ ਸਾਰਾ ਹਿਸਾਬ ਕਿਤਾਬ ਆ, ਕੋਈ ਵੀ ਠੱਗੀ ਵਾਲੀ ਗੱਲ ਨਹੀਂ ਹੈਗੀ, ਜਿੰਨਾ ਭਾਜੀ ਦੱਸਦੇ ਉਨਾ ਹੀ ਉਹਦੇ ਵਿੱਚ ਹੀ ਸਾਰਾ ਕਰਦੇ ਆ, ਕੋਈ ਵੀ ਡਰ ਵਾਲੀ ਗੱਲ ਨਹੀਂ ਹੈਗੀ।
ਹੂੰ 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 ਸਗੋਂ ਇਹਨਾਂ ਦੇ ਫਾਦਰ ਸਾਹਿਬ ਕਹਿ ਰਹੇ ਸੀਗੇ ਕਿ ਮੈਂ ਆ ਕੇ ਮਿਲਣਾ ਤੁਹਾਨੂੰ, ਪਰ ਮੇਰੀ ਫੋਨ 'ਤੇ ਗੱਲ ਹੋਈ ਤੇ ਫੋਨ 'ਤੇ ਗੱਲ ਹੋ ਗਈ ਤਾਂ ਉਹਨਾਂ ਨੇ ਇਹਨੂੰ ਫੀਡਬੈਕ ਇਹੀ ਦਿੱਤਾ, ਕਹਿ ਰਹੇ ਯਾਰ ਸਾਨੂੰ ਮੈਨੂੰ ਮਤਲਬ ਦੇਖੋ ਬਜ਼ੁਰਗਾਂ ਦਾ ਤਜਰਬਾ ਹੀ ਹੁੰਦਾ, ਅਗਲੇ ਗੱਲ ਕਰਕੇ ਦੱਸ ਦਿੰਦੇ ਬੰਦਾ ਕਿਹੋ ਜਿਹਾ। ਉਹਨਾਂ ਨੇ ਇਹਨੂੰ ਇੱਕ ਗੱਲ ਕਹੀ ਵੀ ਕੋਈ ਚੱਕਰ ਹੀ ਨਹੀਂ ਹੈਗਾ, ਬੰਦਾ ਠੀਕ ਹੈ, ਵੀ ਤੂੰ ਜਾ ਕੇ ਕੰਮ ਕਰਵਾ ਲੈ ਬੰਦੇ ਤੋਂ। ਇਹੀ ਗੱਲ ਹੋਈ ਸੀ।
ਹਾਂਜੀ ਬਿਲਕੁਲ ਜੀ ਬਿਲਕੁਲ, ਇੱਦਾਂ ਕਿਹਾ ਫਾਦਰ ਸਾਹਿਬ ਨੇ।
ਸਗੋਂ ਅੱਜ ਵੀ ਮੈਂ ਫੋਨ 'ਤੇ ਗੱਲ ਕੀਤੀ, ਉਹੀ ਮੈਨੂੰ ਦੱਸ ਰਹੇ ਸੀ, ਕਹਿ ਰਹੇ ਵੀ ਭਾਜੀ ਹੁਣ ਵੀ ਨਹੀਂ ਆਇਆ ਤੁਹਾਡੇ ਕੋਲ, ਦੇਖ ਲਓ ਵੀ ਮੈਨੂੰ ਪਤਾ ਵੀ ਤੁਸੀਂ ਕੰਮ ਕਰਵਾਤਾ ਤੇ ਤੁਸੀਂ ਮਤਲਬ ਸਟਾਰਟਿੰਗ 'ਚ ਹੀ ਸਾਨੂੰ ਭਰੋਸਾ ਸੀਗਾ ਯਾਰ ਤੁਸੀਂ ਕਰਵਾ ਦੋਗੇ ਸਾਡਾ ਕੰਮ, ਹਨਾ।
ਹਾਂਜੀ ਚਲੋ ਪਹਿਲਾਂ ਵੀ ਮੈਂ ਜ਼ਿੰਦਗੀ 'ਚ ਬਥੇਰੇ ਧੱਕੇ ਖਾਧੇ ਸੀਗੇ ਭਾਜੀ ਉਹਨਾਂ ਤੋਂ ਆਇਆ, ਚਲੋ ਹੁਣ ਜ਼ਿੰਦਗੀ ਪਰਮਾਤਮਾ ਦੀ ਕਿਰਪਾ ਨਾਲ ਗਾਂਹ ਜਾ ਕੇ ਸਹੀ ਹੋ ਜਾਊਗੀ ਹੁਣ।
ਪਹਿਲਾਂ ਤੁਸੀਂ ਮਤਲਬ ਕਿਵੇਂ ਕਿੱਥੇ ਕੀ ਕੁਛ ਕੀਤਾ?
ਪਹਿਲਾਂ ਮੈਂ ਭਾਜੀ ਜਿੱਦਾਂ ਮੈਂ ਪਹਿਲਾਂ ਦੁਬਈ ਸੀਗਾ, ਮੈਂ ਦੋ ਸਾਲ ਦੁਬਈ ਲੇਬਰ ਦੇ ਵਿੱਚ ਹੀ ਕੰਮ ਇੱਕ ਹਿਸਾਬ ਦਾ ਕਰਕੇ ਆਇਆ ਸੀ ਹੈਲਪਰ ਦੇ ਤੌਰ 'ਤੇ।
ਓਕੇ, ਠੀਕ ਹੈ।
ਅਤੇ ਇੱਥੇ ਵੀ ਹੁਣ ਮੈਂ ਵੈਸੇ ਦਸ ਹਜ਼ਾਰ 'ਤੇ ਨੌਕਰੀ ਕਰਦਾ ਪਿਆ ਸੀ, ਦਸ ਹਜ਼ਾਰ 'ਤੇ ਕੋਈ ਵੀ ਸਰ ਘਰ ਦੇ ਵੀ ਥੋੜ੍ਹੀ ਮਜਬੂਰੀ ਖਾਤਰ ਹਾਂਜੀ ਨਹੀਂ ਚੱਲਦਾ ਸੀਗਾ।
ਹੂੰ ਗੁਜ਼ਾਰਾ ਨਹੀਂ ਹੋ ਪਾਉਂਦਾ ਜੀ।
ਇਹ ਤਾਂ ਪਰਮਾਤਮਾ ਦਾ ਜ਼ਰੀਆ ਵਿੱਚ ਤੁਸੀਂ ਆ ਗਏ, ਕੰਮ ਹੋ ਗਿਆ ਸਾਡਾ।
ਜੀ ਕਰਦਾ ਪੰਜਾਬ ਛੱਡਣ ਦਾ?
ਨਹੀਂ ਪੰਜਾਬ ਛੱਡਣ ਨੂੰ ਜੀ ਤੱਕ ਨਹੀਂ ਕਰਦਾ, ਚਲੋ ਵੈਸੇ ਹੁਣ ਘਰ ਦੀਆਂ ਮਜਬੂਰੀਆਂ ਖਾਤਰ ਸਾਨੂੰ ਜਾਣਾ ਪੈਣਾ, ਕੰਮ ਕਰਨੇ ਪੈਣੇ, ਵੀ ਅਗਾਂਹ ਦਾ ਅੱਗੇ ਦਾ ਫਿਊਚਰ ਵੀ ਦੇਖਣਾ ਪੈਣਾ ਸੀਗਾ।
ਹੂੰ ਤੇ ਆਹ ਸੀਗਾ ਤੁਹਾਨੂੰ ਤੁਹਾਡੇ ਸਾਹਮਣੇ ਸਾਰਾ ਫੀਡਬੈਕ। ਦੇਖੋ ਮੈਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਸਿਰਫ ਗੱਲਾਂ ਹੀ ਨਾ ਕਰਾਂ, ਮੈਂ ਤੁਹਾਨੂੰ ਰਿਜ਼ਲਟਸ ਵੀ ਦੇਵਾਂ, ਕਿਉਂਕਿ ਦੇਖੋ ਇਨਫੋਰਮੇਸ਼ਨ YouTube 'ਤੇ ਇਨਫੋਰਮੇਸ਼ਨ ਇੱਕ ਪਲੈਟਫਾਰਮ ਹੈ, ਇਨਫੋਰਮੇਸ਼ਨ ਵੀ ਮੈਂ ਦਿੰਦਾ ਰਹਿੰਦਾ ਟਾਈਮ ਟੂ ਟਾਈਮ। ਕੋਈ ਕਮੈਂਟਸ ਕਰਦੇ ਤਾਂ ਮੈਂ ਵਿੱਚ ਰਿਪਲਾਈ ਵੀ ਕਾਫੀ ਕਰਦਾ ਰਹਿੰਦਾ ਵੀ ਇਸ ਤਰੀਕੇ ਨਾਲ ਆਪਣੀ ਚੀਜ਼ਾਂ ਕਰ ਲਓ, ਪਰ ਮੈਂ ਮੈਨੂੰ ਇਹ ਹੁੰਦਾ ਕਿ ਇਹ ਰਿਜ਼ਲਟਸ ਵੀ ਦਿਖਾਵਾਂ ਤੇ ਤੁਹਾਡੇ ਸਾਹਮਣੇ ਰਿਜ਼ਲਟਸ ਨੇ। ਤੇ ਯੂਥ ਮੋਬਿਲਿਟੀ ਵੀਜ਼ਾ ਸਭ ਤੋਂ ਜ਼ਿਆਦਾ ਅਗਰ ਕਿਸੇ ਦੇ ਵੀਜ਼ਾ ਹੈ ਉਹ ਸਾਡੇ ਵੀਜ਼ਾ ਆਏ ਆ। ਤੁਸੀਂ ਰਿਕਾਰਡਸ ਚੈੱਕ ਕਰ ਲਿਓ, ਪੂਰੀ YouTube ਦੇਖ ਲਿਓ, ਕੋਈ ਵੀ ਸੋਸ਼ਲ ਮੀਡੀਆ ਪਲੈਟਫਾਰਮ ਦੇਖ ਲਿਓ, ਸਭ ਤੋਂ ਜ਼ਿਆਦਾ ਵੀਜ਼ਾ ਯੂਥ ਮੋਬਿਲਿਟੀ, ਮਤਲਬ ਮੈਂ ਹੰਕਾਰ ਨਹੀਂ ਕਰਦਾ ਇਸ ਚੀਜ਼ ਦਾ, ਪਰ ਅਸੀਂ ਲੈ ਕੇ ਦਿੱਤੇ ਨੇ ਔਰ ਰੱਬ ਦੀ ਕਿਰਪਾ ਹੈ ਜੀ, ਅਸੀਂ ਕੁਛ ਨਹੀਂ ਹੈਗੇ ਕਰਵਾਉਣ ਵਾਲੇ, ਵਾਹਿਗੁਰੂ ਸੱਚੇ ਪਾਤਸ਼ਾਹ ਕਰਵਾਉਣ ਵਾਲਾ। ਤੇ ਐਕਸਪੀਰੀਅੰਸ ਹੈ, ਦੇਖੋ ਐਕਸਪਰਟੀਜ਼ ਹੁੰਦੀ ਹੈ ਹਰ ਬੰਦੇ ਦੀ, ਕੋਈ ਕਿਸੇ ਚੀਜ਼ 'ਚ ਐਕਸਪੀਰੀਅੰਸ ਹੁੰਦਾ, ਕਿਸੇ ਨੂੰ ਕਿਸੇ ਚੀਜ਼ ਦਾ ਐਕਸਪੀਰੀਅੰਸ ਹੁੰਦਾ। ਆਪਾਂ ਟੂਰਿਸਟ ਵੀਜ਼ਾ, ਸਟੂਡੈਂਟ ਵੀਜ਼ਾ ਤੇ ਯੂਥ ਮੋਬਿਲਿਟੀ ਵੀਜ਼ਾ 'ਚ ਐਕਸਪਰਟੀਜ਼ ਹੈਗੀ ਹੈ ਸਾਡੀ, ਤੇ ਆਪਾਂ ਆਲਮੋਸਟ ਸਾਡੇ ਵੀਜ਼ਾ ਹੀ ਆਉਂਦੇ ਆ। ਹੋ ਸਕਦਾ ਇੱਕ ਅੱਧਾ ਇੱਕ ਜਾਂ ਦੋ ਵੀਜ਼ੇ ਸਾਡੇ ਟੂਰਿਸਟ ਵੀਜ਼ਾ ਰਿਫਿਊਜ਼ ਹੋ ਗਏ ਹੋਣਗੇ, ਬਟ ਆਲਮੋਸਟ ਸਾਡੇ ਵੀਜ਼ਾ ਹੀ ਆਉਂਦੇ ਆ। ਤੇ ਮੁਬਾਰਕਾਂ ਜੀ ਫਿਰ ਦੁਬਾਰਾ ਤੋਂ ਤੁਹਾਨੂੰ।
ਓਕੇ ਭਾਜੀ, ਬਹੁਤ ਬਹੁਤ thank you ਭਾਜੀ।
ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਅਗਰ ਤੁਸੀਂ ਜੁੜੇ ਰਹੋ ਮੇਰੇ ਚੈਨਲ ਦੇ ਨਾਲ, ਅਗਰ ਤੁਸੀਂ ਕੋਈ ਵੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਤੁਸੀਂ ਕਮੈਂਟਸ ਕਰ ਸਕਦੇ ਹੋ ਜਾਂ ਤੁਸੀਂ ਮੇਰੇ ਇੰਸਟਾਗ੍ਰਾਮ I D ਤੇ ਮੈਨੂੰ ਮੈਸੇਜ ਕਰ ਸਕਦੇ ਹੋ। ਧੰਨਵਾਦ ਜੀ।